ਅੱਜ ਅਸੀਂ ਇੰਟਰਨੈਸ਼ਨਲ ਡੈਮੋਕ੍ਰੈਟਿਕ ਵਿਊ ਪੁਆਇੰਟ ਦਾ ਉਹ ਪੇਪਰ ਰਿਲੀਜ਼ ਕਰ ਰਹੇ ਹਾਂਗੇ, ਜਿਹੜਾ ਅੱਜ ਕੇ ਬਿੱਲ ਲਿਆਉਣ ਤੋਂ ਪਹਿਲਾਂ ਜਮਹੂਰੀ ਦੇਸ਼ ਦੇ ਵਿੱਚ ਉੱਥੋਂ ਦੀ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਛਪਵਾ ਕੇ ਬਿੱਲ ਦਾ ਜਿਹੜਾ ਖਰੜਾ ਸੀ ਉਹ ਲੋਕਾਂ ਨਾਲ ਡਿਸਕਸ ਕਰਦੇ, ਲੋਕਾਂ ਕੋਲ ਭੇਜਦੇ ਤੇ ਫਿਰ ਉਸ ਤੋਂ ਬਾਅਦ ਲੋਕਾਂ ਦੀ ਰਾਏ ਲੈਣ ਤੋਂ ਬਾਅਦ ਪਾਰਲੀਮੈਂਟ ਦੇ ਵਿੱਚ ਪਾਸ ਹੋਣਾ ਚਾਹੀਦਾ ਸੀ। ਪਰ ਜਿਹੜਾ ਭਾਰਤ ਸਰਕਾਰ ਨੇ ਕੰਮ ਇਹ ਨਹੀਂ ਕੀਤਾ ਪੰਜਾਬ ਦੇ ਲਈ, ਅੱਜ ਅਸੀਂ ਪੰਜਾਬ ਦੇ ਵਿੱਚ ਉਸ ਬਿੱਲ ਦਾ ਪੰਜਾਬੀ ਅਨੁਵਾਦ ਕਰਕੇ ਅਸੀਂ ਲੋਕਾਂ ਦੇ ਵਿੱਚ ਵੰਡ ਰਹੇ ਹਾਂਗੇ, ਅੱਜ ਰਿਲੀਜ਼ ਕਰ ਰਹੇ ਹਾਂਗੇ ਕਿ ਵੱਖ-ਵੱਖ ਉਮੀਦ ਕਰਦੇ ਹਾਂ ਕਿ ਹਰ ਧਿਰ, ਹਰ ਇੱਕ ਜਥੇਬੰਦੀ, ਮਨਰੇਗਾ ਨੂੰ ਚਾਹੁਣ ਵਾਲੇ ਲੋਕ ਇਹਨੂੰ ਪੇਪਰ ਨੂੰ ਲੈ ਕੇ, ਇੰਟਰਨੈਸ਼ਨਲ ਵਿਊ ਪੁਆਇੰਟ ਲੈ ਕੇ ਇਹਦੇ ਇਹਨੂੰ ਬਿੱਲ ਨੂੰ ਪੜ੍ਹਨ ਕਿ ਜੋ ਪੰਜਾਬੀ ਦੇ ਵਿੱਚ ਜੋ ਭਰਮ ਭੁਲੇਖੇ ਪਾਏ ਜਾ ਰਹੇ ਨੇ ਕਿ ਬਿੱਲ ਸੰਬੰਧੀ ਕਿ ਮਨਰੇਗਾ ਖਤਮ ਨਹੀਂ ਹੋਈ, ਤਾਂ ਉਹ ਸਾਰੇ ਭਰਮ ਭੁਲੇਖੇ ਤੋਂ ਦੂਰ ਕੀਤੇ ਜਾ ਸਕਦੇ ਨੇ। ਬਿਲਕੁਲ ਅੱਜ ਇਸ ਖਰੜੇ ਦੇ ਅਨੁਸਾਰ ਮਨਰੇਗਾ ਖਤਮ ਹੋ ਚੁੱਕੀ ਹੈ ਔਰ ਇੱਕ ਨਵਾਂ ਉਹਦੀ ਥਾਂ ਤੇ ਬਿੱਲ ਹੈ ਜਿਹੜਾ ਜੀ ਰਾਮ ਜੀ ਬਿੱਲ ਲੈ ਕੇ ਆਈ ਹੈ ਮੋਦੀ ਸਰਕਾਰ, ਜਿਹੜਾ ਕਿਰਤੀਆਂ ਦੇ ਹੱਕਾਂ ਦੇ ਉੱਤੇ ਡੱਕ ਹੈ ਔਰ ਇਹਦੇ ਨਾਲ ਪੰਜਾਬ ਦਾ ਜਾਣੀ ਵੱਖ-ਵੱਖ ਸੂਬਿਆਂ ਦੇ ਅਧਿਕਾਰਾਂ ਦੇ ਉੱਤੇ ਡੱਕ ਹੈ ਔਰ ਪਿੰਡਾਂ ਦੇ ਵਿੱਚ ਜਿਹੜੀ ਪਿੰਡ ਦੀ ਗ੍ਰਾਮ ਸਭਾ ਹੈਗੀ ਔਰ ਪਿੰਡ ਦੀ ਗ੍ਰਾਮ ਸਭਾ ਦਾ ਅਧਿਕਾਰ ਖੋਹਿਆ ਔਰ ਕਿਰਤੀ ਦਾ ਹੱਕ, ਕੰਮ ਕਰਨ ਦਾ ਹੱਕ ਖੋਹਿਆ ਗਿਆ। ਇਹਨੂੰ ਇਸ ਐਂਗਲ ਤੋਂ ਦੇਖਦੇ ਹੋਏ ਕਿ ਅੱਜ ਕਿਰਤੀਆਂ ਦਾ ਹੱਕ ਨਾ ਖੋਹਿਆ ਜਾਵੇ ਤੇ ਪਿੰਡ ਦੀ ਗ੍ਰਾਮ ਸਭਾ ਜਿਹੜੀ ਬਜਟ ਬਣਾਉਂਦੀ ਸੀ ਆਪਦਾ, ਉਸ ਅਨੁਸਾਰ ਕੇਂਦਰ ਸਰਕਾਰ ਪੈਸੇ ਰਿਲੀਜ਼ ਕਰਦੀ ਸੀ, ਉਹਦਾ ਇਹ ਹੱਕ ਖੋਹ ਕੇ ਅੱਜ ਕੇਂਦਰ ਸਰਕਾਰ ਨੇ ਆਪਣੇ ਹੱਥ ਦੇ ਵਿੱਚ ਲੈ ਲਿਆ। ਹੁਣ ਕੇਂਦਰ ਸਰਕਾਰ ਫੈਸਲਾ ਕਰੇਗੀ ਕਿ ਕਿੰਨਾ ਬਜਟ ਰੱਖਣਾ ਤੇ ਉਹ ਦਿੱਤਾ ਜਾਏਗਾ। ਬਾਕੀ ਕੰਮ ਕਿੰਨਾ ਕਰਾਉਣਾ ਹੈ, ਕਿੰਨਾ ਨਹੀਂ ਕਰਾਉਣਾ, ਇਹ ਸਟੇਟਾਂ ਦਾ ਕੰਮ ਰਹਿ ਗਿਆ। ਸਟੇਟ ਕੋਈ ਆਪਦੇ ਕੋਲੋਂ ਪੈਸੇ ਪਾ ਸਕਦੀ ਹੈ ਜਾਂ ਨਹੀਂ ਪਾ ਸਕਦੀ, ਤਾਂ ਇਹ ਇਹ ਵੀ ਸਟੇਟ ਜਿਹੜੀਆਂ ਪਹਿਲੇ ਸਟੇਟਾਂ ਕਰਜ਼ਈ ਨੇ, ਕੀ ਉਹ ਇੰਨਾ ਪੈਸਾ ਪਾ ਕੇ ਇਸ ਸਕੀਮ ਦੇ ਤਹਿਤ ਸੱਠ ਚਾਲੀ ਦੀ ਰੇਸ਼ੋ ਦੇ ਵਿੱਚ ਜਿਹੜਾ ਨੂੰ ਇਹ ਫੈਸਲਾ ਕੀਤਾ ਗਿਆ, ਕੀ ਉਹ ਸਟੇਟ ਪੰਜਾਬ ਪਾ ਸਕੇਗਾ ਜਾਂ ਨਹੀਂ ਪਾ ਸਕੇਗਾ, ਇਹ ਵੀ ਇੱਕ ਵੱਡਾ ਸਵਾਲ ਹੈਗਾ। ਔਰ ਪੰਜਾਬ ਦੀ ਸਰਕਾਰ ਨੂੰ ਇਹ ਵੀ ਅਪੀਲ ਕੀਤੀ ਜਾਂਦੀ ਹੈ ਕਿ ਔਰ ਇਹਦੇ ਉੱਤੇ ਆਪਣਾ ਪੋਲੀਟੀਕਲ ਤੌਰ ਤੇ ਇੱਕ ਸਟੈਂਡ ਲੈਂਦੇ ਹੋਏ ਬਾਕੀ ਸੂਬਿਆਂ ਨੂੰ ਨਾਲ ਲੈ ਕੇ ਔਰ ਸੂਬਿਆਂ ਦੇ ਅਧਿਕਾਰਾਂ ਤੇ ਗੱਲ ਕਰਨੀ ਚਾਹੀਦੀ ਹੈ ਔਰ ਸ- ਦੇਸ਼ ਲੈਵਲ ਤੇ ਇਕਮੁੱਠਤਾ ਕਾਇਮ ਕਰਨੀ ਚਾਹੀਦੀ ਹੈ। ਔਰ ਨਾਲ ਦੀ ਨਾਲ ਪਿੰਡ ਦੇ ਹਰ ਗ੍ਰਾਮ ਸਭਾ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਗ੍ਰਾਮ ਸਭਾਵਾਂ ਇਸ ਦੇ ਉੱਤੇ ਆਪਣੇ ਮਤੇ ਪਾਉਣ ਕਿ ਜੀ ਰਾਮ ਜੀ ਜਿਹੜਾ ਬਿੱਲ ਲਿਆਂਦਾ, ਉਹਨੂੰ ਵਾਪਸ ਵਾਪਸ ਲਿਆ ਜਾਵੇ ਤੇ ਮਨਰੇਗਾ ਕਾਨੂੰਨ ਨੂੰ ਬਹਾਲ ਕੀਤਾ ਜਾਵੇ। ਹਰ ਗ੍ਰਾਮ ਸਭਾ ਦੇ ਵਿੱਚ ਮਤਾ ਪੈਣਾ ਚਾਹੀਦਾ ਔਰ ਜਿਹੜਾ ਪਹਿਲਾਂ ਮੰਗ ਆਧਾਰਿਤ ਸਕੀਮ ਸੀ, ਉਸੇ ਤਰ੍ਹਾਂ ਪਿੰਡ ਦੀ ਗ੍ਰਾਮ ਸਭਾ ਬਜਟ ਬਣਾ ਕੇ ਪੇਸ਼ ਕਰੇ ਤੇ ਔਰ ਪਿੰਡਾਂ ਦੀ ਡਿਵੈਲਪਮੈਂਟ ਦੇ ਨਾਲ ਇਹ ਵੱਡੀ ਗੱਲ ਜੁੜੀ ਹੋਈ ਹੈ। ਇਸ ਲਈ ਅਸੀਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਦੇ ਹਾਂ ਕਿ ਇਹ ਪੇਪਰ ਲੈ ਕੇ ਜ਼ਰੂਰ ਪੜ੍ਹੋ, ਤਾਂ ਕਿ ਉਹ ਜਿਹੜੇ ਭਰਮ ਭੁਲੇਖੇ ਨੇ ਜੋ ਸੈਂਟਰ ਗਵਰਨਮੈਂਟ ਜਾਂ ਉਹਦੀਆਂ ਏਜੰਸੀਆਂ ਜੋ ਪਾਉਂਦੀਆਂ ਨੇ, ਉਹ ਦੂਰ ਕੀਤੀਆਂ ਜਾਣ। ਤੇ ਬਹੁਤ ਹੀ ਧੰਨਵਾਦ ਜੀ।